ਸਹਾਇਕ ਧੰਦੇ ਵਜੋਂ ਆਪਾਂ ਪੋਲਟਰੀ ਫਾਰਮਿੰਗ ਚੋਂ ਕਿਵੇਂ ਚੰਗਾ ਮੁਨਾਫਾ ਕਮਾ ਸਕਦੇ ਹਾਂ, ਕਿਵੇਂ ਇਹ ਆਪਾਂ ਕੰਮ ਕਰ ਸਕਦੇ ਹਾਂ, ਇਸ ਵਿਸ਼ੇ ਤੇ ਅੱਜ ਦੀ ਵੀਡੀਓ ਹੋਊਗੀ। ਕਿਉਂਕਿ ਜੇਕਰ ਆਪਾਂ ਕੋਈ ਹੋਰ ਵੀ ਕੰਮ ਕਰਦੇ ਹਾਂ, ਹੋਰ ਕੋਈ ਜੌਬ ਕਰਦੇ ਹਾਂ ਜਾਂ ਫਿਰ ਖੇਤੀਬਾੜੀ ਕਰਦੇ ਹਾਂ, ਤਾਂ ਉਹਦੇ ਨਾਲ ਨਾਲ ਇਹ ਸਹਾਇਕ ਧੰਦੇ ਵਜੋਂ ਬਹੁਤ ਹੀ ਵਧੀਆ ਤੇ ਲਾਹੇਵੰਦ ਧੰਦਾ ਗਾ। ਇਸ ਵੀਡੀਓ 'ਚ ਆਪਾਂ ਇਹੀ ਗੱਲਬਾਤ ਕਰਾਂਗੇ ਕਿ ਤੁਸੀਂ ਕਿਵੇਂ ਹੋਰ ਧੰਦੇ ਦੇ ਨਾਲ ਨਾਲ ਜਾਂ ਫਿਰ ਹੋਰ ਜੌਬ ਕਰਦੇ ਕਰਦੇ ਜਾਂ ਖੇਤੀਬਾੜੀ ਕਰਦੇ ਕਰਦੇ ਤੁਸੀਂ ਦੇਸੀ ਮੁਰਗੀਆਂ ਰੱਖ ਕੇ ਇਹਨਾਂ ਤੋਂ ਸਹਾਇਕ ਧੰਦੇ ਵਜੋਂ ਕਿਵੇਂ ਮੁਨਾਫਾ ਲੈ ਸਕਦੇ ਹੋ। ਇਸ ਵਿਸ਼ੇ ਤੇ ਅੱਜ ਦੀ ਆਪਾਂ ਵੀਡੀਓ ਬਣਾਵਾਂਗੇ, ਪ੍ਰੋਪਰ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਬਹੁਤ ਹੀ ਲਾਹੇਵੰਦ ਵੀਡੀਓ ਹੋਊਗੀ ਤੇ ਜਾਣਕਾਰੀ ਵਾਲੀ ਵੀਡੀਓ ਹੋਊਗੀ। ਸੋ ਸਕਿੱਪ ਬਿਲਕੁਲ ਵੀ ਨਾ ਕਰਿਓ, ਆਪਾਂ ਤੁਹਾਨੂੰ ਕੱਲੀ ਕੱਲੀ ਗੱਲ ਦੱਸਾਂਗੇ ਕਿ ਕਿਵੇਂ ਅੱਜ ਕੱਲ੍ਹ ਦੇ ਜਿਹੜੇ ਕਿਸਾਨ ਨੇ ਜਾਂ ਫਿਰ ਕੋਈ ਜੌਬ ਕਰਦਾ, ਪ੍ਰਾਈਵੇਟ ਜੌਬ ਜਾਂ ਸਰਕਾਰੀ ਜੌਬ, ਉਹਦੇ ਨਾਲ ਨਾਲ ਕਿਵੇਂ ਚੰਗਾ ਮੁਨਾਫਾ ਕਮਾ ਰਹੇ ਨੇ ਲੋਕ। ਸੋ ਆਪਾਂ ਇਸ ਵਿਸ਼ੇ ਤੇ ਵੀਡੀਓ ਬਣਾਵਾਂਗੇ, ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਤੁਹਾਨੂੰ ਸਾਰੀ ਗੱਲਬਾਤ ਸਮਝ ਆ ਜੇ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਜਿਹੜੀ ਪ੍ਰੋਪਰ ਆਪਾਂ ਗੱਲਬਾਤ ਤੇ ਆਉਣੇ ਆਂਗੇ। ਦੋਸਤੋ, ਅੱਜ ਕੱਲ੍ਹ ਹਰ ਇੱਕ ਬੰਦਾ ਸੋਚਦਾ ਕਿ ਆਪਾਂ ਇੱਕ ਸਹਾਇਕ ਧੰਦਾ ਕਿਵੇਂ ਕਰ ਸਕਦੇ ਆਂਗੇ। ਜਿਹੜੀ ਆਪਾਂ ਜੌਬ ਜਾਂ ਫਿਰ ਜਿਹੜੀ ਆਪਾਂ ਖੇਤੀ ਕਰਦੇ ਹਾਂ, ਉਹ ਤਾਂ ਅਲੱਗ ਸਾਈਡ ਤੇ ਰਹਿ ਗਈ। ਜੇਕਰ ਆਪਾਂ ਨੂੰ 15-20 ਹਜ਼ਾਰ ਰੁਪਏ ਮਹੀਨੇ ਦਾ ਅਲੱਗ ਤੋਂ ਬਣ ਜੇ ਤਾਂ ਬਹੁਤ ਵਧੀਆ ਹੁੰਦਾ। ਹਰ ਇੱਕ ਬੰਦਾ ਅੱਜ ਕੱਲ੍ਹ ਇਹ ਸੋਚਦਾ, ਕਿਉਂਕਿ ਮਹਿੰਗਾਈ ਇੰਨੀ ਵੱਧ ਚੁੱਕੀ ਆ, ਖਰਚੇ ਇੰਨੇ ਵੱਧ ਚੁੱਕੇ ਨੇ। ਸੋ ਆਪਾਂ ਹੁਣ ਗੱਲਬਾਤ ਕਰਦੇ ਹਾਂ ਕਿ ਕਿਵੇਂ ਆਪਾਂ ਇਹ ਕਰਨਾ ਗਾ। ਪਹਿਲੇ ਨੰਬਰ ਤੇ ਜਿਹੜੇ ਵੀਰ ਖੇਤੀਬਾੜੀ ਕਰਦੇ ਨੇ, ਉਹ ਕਿਵੇਂ ਕਰ ਸਕਦੇ ਨੇ? ਬਈ ਇਹ ਜਿਹੜੇ ਵੀਰ ਖੇਤੀਬਾੜੀ ਕਰਦੇ ਨੇ, ਉਹਦੇ ਬਿਲਕੁਲ ਜਿਹੜਾ ਪੈਰਲਲ ਕਰਨ ਵਾਲਾ ਕੰਮ ਆ, ਮਤਲਬ ਕਿ ਉਹਦੇ ਨਾਲ ਮਿਲਦਾ ਜੁਲਦਾ ਕੰਮ ਹੈਗਾ। ਜਿਸ ਤਰ੍ਹਾਂ ਜਿਹੜੇ ਕਿਸਾਨ ਵੀਰ ਖੇਤੀਬਾੜੀ ਕਰਦੇ ਨੇਗੇ, ਉਹ ਤਕਰੀਬਨ 20-50 ਮੁਰਗੀਆਂ ਜਾਂ ਫਿਰ 100 ਮੁਰਗੀਆਂ ਆਪਣੇ ਖੇਤ 'ਚ ਛੋਟਾ ਜਿਹਾ ਸੈਟਅਪ ਬਣਾ ਕੇ ਉੱਥੇ ਰੱਖ ਸਕਦੇ ਨੇਗੇ ਤੇ ਚੰਗਾ ਮੁਨਾਫਾ ਕਮਾ ਸਕਦੇ ਨੇ। ਇਹ ਹੁਣ ਖੇਤੀਬਾੜੀ ਤੇ ਪੋਲਟਰੀ ਫਾਰਮਿੰਗ ਦਾ ਸੰਬੰਧ ਕਿਵੇਂ ਆ, ਹੁਣ ਆਪਾਂ ਇਹਦੇ ਬਾਰੇ ਤੁਹਾਨੂੰ ਪਹਿਲਾਂ ਦੱਸਦੇ ਹਾਂ, ਫਿਰ ਆਪਾਂ ਅੱਗੇ ਵਧਦੇ ਹਾਂ ਵੀਡੀਓ 'ਚ। ਇਹ ਦੋਸਤੋ, ਜਿਸ ਤਰ੍ਹਾਂ ਆਪਾਂ ਪਸ਼ੂ ਫਾਰਮਿੰਗ ਕਰਦੇ ਹਾਂ, ਆਪਣੇ ਮੱਝਾਂ ਰੱਖੀਆਂ ਹੁੰਦੀਆਂ ਨੇ ਜਾਂ ਫਿਰ ਆਪਾਂ ਖੇਤੀਬਾੜੀ ਕਰਦੇ ਹਾਂ ਤੇ ਹਰਾ ਚਾਰਾ ਆਪਣੇ ਬੀਜਿਆ ਹੁੰਦਾ ਗਾ ਤੇ ਮੱਝਾਂ ਦਾ ਗੋਬਰ ਵਗੈਰਾ ਹੁੰਦਾ, ਰੂੜੀ ਵਗੈਰਾ ਹੁੰਦੀ ਆ, ਉੱਥੇ ਇਹ ਬਹੁਤ ਸੋਹਣਾ ਪਲਦੇ ਨੇਗੇ। ਉੱਥੇ ਜਿਹੜਾ ਫੀਡ ਦਾ ਖਰਚਾ ਵੀ ਬਹੁਤ ਘੱਟ ਹੁੰਦਾ ਗਾ ਤੇ ਖੇਤਾਂ 'ਚ ਆਪਾਂ ਖੁੱਲ੍ਹੇ ਵੀ ਛੱਡ ਸਕਦੇ ਆਂਗੇ। ਖੇਤਾਂ 'ਚ ਖੁੱਲ੍ਹੇ ਛੱਡ ਕੇ ਇਹਨਾਂ ਤੋਂ ਔਰਗੈਨਿਕ ਆਪਾਂ ਅੰਡਾ ਲੈ ਸਕਦੇ ਹਾਂ ਵਧੀਆ ਤਰੀਕੇ ਨਾਲ ਤੇ ਆਪਣੀ ਫੀਡ ਵੀ ਬਹੁਤ ਘੱਟ ਲੱਗੂ। ਮਤਲਬ ਕਿ ਕਹਿਣ ਤੋਂ ਭਾਵ ਘੱਟ ਖਰਚੇ ਨਾਲ ਚੰਗਾ ਮੁਨਾਫਾ ਆਪਾਂ ਖੇਤਾਂ 'ਚ ਰਹਿ ਕੇ ਇਹਨਾਂ ਨੂੰ ਰੱਖ ਕੇ, ਤਕਰੀਬਨ ਜੇ 100 ਮੁਰਗੀਆਂ ਰੱਖਦੇ ਹਾਂ ਤਾਂ ਤੁਸੀਂ 10 ਤੋਂ 15 ਹਜ਼ਾਰ ਰੁਪਏ ਆਰਾਮ ਨਾਲ ਮਹੀਨੇ ਦਾ ਕਮਾ ਸਕਦੇ ਹੋ।
ਕਿਉਂਕਿ ਜਦੋਂ ਆਪਾਂ ਖੇਤੀਬਾੜੀ ਦੇ ਨਾਲ ਨਾਲ ਇਹਨੂੰ ਕਰਾਂਗੇ ਧੰਦੇ ਨੂੰ, ਸਹਾਇਕ ਧੰਦੇ ਨੂੰ, ਪੋਲਟਰੀ ਫਾਰਮਿੰਗ ਦੇ ਧੰਦੇ ਨੂੰ ਜੇਕਰ ਆਪਾਂ ਕਰ ਦਿਆਂਗੇ, ਤਾਂ ਆਪਣਾ ਫੀਡ ਦਾ ਖਰਚਾ ਤਕਰੀਬਨ 30 ਤੋਂ 40% ਰਹਿ ਜੂਗਾ। 60 ਤੋਂ 70% ਜਿਹੜਾ ਆਪਾਂ ਇਹਨਾਂ ਨੂੰ ਫ੍ਰੀ ਰੇਂਜ 'ਚ ਛੱਡਾਂਗੇ ਦਿਨੇ 2-4 ਘੰਟੇ ਖੇਤਾਂ 'ਚ, ਇਹ ਆਪਣਾ ਕੀਟ ਪਤੰਗਾ ਕੁਛ ਵੀ ਖਾ ਪੀ ਕੇ ਰੱਜ ਲੈਂਦੇ ਨੇਗੇ। ਸੋ ਆਪਣੇ ਜਿਹੜੇ ਖੇਤਾਂ 'ਚ ਰੂੜੀ ਹੁੰਦੀ ਹੈ, ਗੋਬਰ ਪਿਆ ਹੁੰਦਾ, ਮੱਝਾਂ ਦਾ ਰਹਿੰਦ ਖੂੰਹਦ ਹੁੰਦੀ ਹੈ, ਉਹ 'ਚੋਂ ਇਹ ਬਹੁਤ ਸ਼ੌਂਕ ਨਾਲ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਚਾਹੀਦੀਆਂ ਨੇ ਉਹ ਚੁਣ ਚੁਣ ਕੇ ਖਾਂਦੇ ਨੇਗੇ। ਸੋ ਇਸ ਤਰ੍ਹਾਂ ਤੁਸੀਂ ਖੇਤੀਬਾੜੀ ਦੇ ਨਾਲ ਨਾਲ ਜੇਕਰ 100 ਮੁਰਗੀ ਰੱਖ ਕੇ 10 ਤੋਂ 15 ਹਜ਼ਾਰ ਰੁਪਏ ਆਰਾਮ ਨਾਲ ਕਮਾ ਸਕਦੇ ਹੋਗੇ, ਕਿਉਂਕਿ ਇਹ 'ਤੇ ਕੋਈ ਖਾਸ ਲਾਗਤ ਵੀ ਨਹੀਂ। ਤੁਸੀਂ ਬੱਚਾ ਪਾਉਣਾ ਗਾ, ਜੇਕਰ ਤੁਸੀਂ ਨਵੇਂ ਹੋ ਤਾਂ ਥੋੜ੍ਹਾ ਜਿਹਾ ਵੱਡਾ ਬੱਚਾ ਪਾ ਲਓ। ਜੇਕਰ ਤੁਸੀਂ 1-2 ਸਾਲ ਤੁਹਾਨੂੰ ਹੋ ਗਏ ਕੰਮ ਕਰਦਿਆਂ ਨੂੰ, ਤਾਂ ਤੁਸੀਂ ਇੱਕ ਦਿਨ ਦਾ ਬੱਚਾ ਪਾ ਕੇ ਵੀ ਚੰਗਾ ਜਿਹੜਾ ਮੁਨਾਫਾ ਕਮਾ ਸਕਦੇ ਹੋਗੇ। ਇਹ ਤਾਂ ਹੋ ਗਈ ਦੋਸਤੋ ਖੇਤੀਬਾੜੀ ਨਾਲ ਸੰਬੰਧਿਤ, ਕਿਉਂਕਿ ਜਿਹੜੇ ਵੀਰ ਖੇਤਾਂ 'ਚ ਰਹਿੰਦੇ ਨੇ ਉਹਨਾਂ ਲਈ ਬਹੁਤ ਸੌਖਾ ਹੈਗਾ ਜਿਹੜਾ ਇਹਨਾਂ ਨੂੰ ਪਾਲਣਾ, ਉੱਥੇ ਗਰੋਥ ਵੀ ਬਹੁਤ ਸੋਹਣੀ ਕਰਦੇ ਨੇ। ਹੁਣ ਆਪਾਂ ਦੋਸਤੋ ਗੱਲਬਾਤ ਕਰਦੇ ਹਾਂ ਜਿਹੜੇ ਵੀਰ ਜੌਬ ਕਰਦੇ ਨੇ, ਚਾਹੇ ਉਹ ਸਰਕਾਰੀ ਜੌਬ ਹੋਵੇ, ਚਾਹੇ ਉਹ ਪ੍ਰਾਈਵੇਟ ਜੌਬ ਹੋਵੇ, ਜੌਬ ਵਾਲੇ ਵੀਰ ਕਿਵੇਂ ਕਰ ਸਕਦੇ ਨੇ। ਦੋਸਤੋ, ਜਿਹੜਾ ਪੋਲਟਰੀ ਫਾਰਮਿੰਗ ਦਾ ਕਿੱਤਾ ਗਾ, ਉਹ ਇੱਦਾਂ ਦਾ ਕਿੱਤਾ ਗਾ ਕਿ ਇਹਨੂੰ ਬਹੁਤ ਘੱਟ ਟਾਈਮ ਦੇਣਾ ਪੈਂਦਾ ਗਾ ਆਪਾਂ ਨੂੰ। ਜੇਕਰ ਆਪਾਂ ਡੇਅਰੀ ਫਾਰਮਿੰਗ ਦਾ ਕੰਮ ਕਰਦੇ ਹਾਂ, ਉਹਨੂੰ ਜਿਹੜਾ ਸਮਾਂ ਵੱਧ ਦੇਣਾ ਪੈਂਦਾ ਗਾ, ਪਰ ਜੇਕਰ ਆਪਾਂ ਗੱਲ ਕਰੀਏ ਪੋਲਟਰੀ ਫਾਰਮਿੰਗ ਦੀ, ਇਹਨੂੰ ਆਪਾਂ ਨੂੰ ਸਵੇਰੇ, ਦੁਪਹਿਰੇ, ਸ਼ਾਮ ਨੂੰ ਇੱਕ ਇੱਕ ਘੰਟਾ, ਮਤਲਬ ਕਿ ਦਿਨ 'ਚ ਜੇਕਰ ਆਪਾਂ ਇਹਨੂੰ 3 ਘੰਟੇ ਦਿੰਦੇ ਹਾਂ, ਤਾਂ ਪੋਲਟਰੀ ਫਾਰਮਿੰਗ ਆਪਾਂ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਆਪਾਂ ਕਰ ਸਕਦੇ ਹਾਂ। ਇਸ ਲਈ ਹੁਣ ਜੇ ਆਪਾਂ ਜੌਬ ਵਾਲੇ ਵੀਰਾਂ ਦੀ ਗੱਲ ਕਰਦੇ ਹਾਂ ਜਾਂ ਭੈਣਾਂ ਦੀ, ਜਿਹੜੇ ਜੌਬ ਕਰਦੇ ਨੇ, ਉਹ ਆਪਣੇ ਵੀਰ ਵੀ ਕਰ ਸਕਦੇ ਨੇ ਇਹ ਕੰਮ ਅਤੇ ਭੈਣਾਂ ਵੀ ਕਰ ਸਕਦੀਆਂ ਨੇ। ਕੰਮ 'ਚ ਕੋਈ ਸ਼ਰਮ ਨਹੀਂ। ਸੋ ਜਿਹੜੇ ਵੀਰ ਜੌਬ ਕਰਦੇ ਨੇ ਉਹਨਾਂ ਲਈ ਐਂ ਆ, ਸਵੇਰੇ ਜਾਣ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਤੁਸੀਂ ਫੀਡ ਪਾ ਸਕਦੇ ਹੋਗੇ। ਫੀਡ ਪਾ ਕੇ ਸੋ ਦੁਪਹਿਰੇ ਤੁਸੀਂ ਲੇਡੀਜ਼ ਨੂੰ ਘਰੋਂ ਕਹਿ ਦਿਓ ਕਿ ਭਾਈ ਤੁਸੀਂ ਫੀਡ ਪਾ ਦਿਓ, ਉਹ ਪਾ ਸਕਦੀਆਂ ਨੇ, ਅਤੇ ਸ਼ਾਮ ਨੂੰ ਆ ਕੇ ਫੇਰ ਫੀਡ ਪਾਉਣੀ ਹੈ। ਤੁਸੀਂ ਦੋ ਤਿੰਨ ਟਾਈਮ ਇਹਨਾਂ ਨੂੰ ਫੀਡ ਪਾਉਣੀ ਹੈ ਅਤੇ ਪਾਣੀ ਪਾਉਣਾ ਗਾ, ਜ਼ਿਆਦਾ ਸਮਾਂ ਨਹੀਂ ਦੇਣਾ ਪੈਂਦਾ। ਤਾਂ ਕਰਕੇ ਆਪਾਂ ਇਹ ਜਿਹੜੀ ਰੈਫਰ ਕਰਦੇ ਹਾਂ ਕਿ ਜਿਹੜਾ ਪੋਲਟਰੀ ਫਾਰਮਿੰਗ ਦਾ ਧੰਦਾ ਗਾ, ਆਪਾਂ ਕੋਈ ਵੀ ਜੌਬ ਜਾਂ ਫਿਰ ਖੇਤੀਬਾੜੀ ਕਰਦੇ ਸਮੇਂ ਨਾਲ ਨਾਲ ਕਰ ਸਕਦੇ ਹਾਂ। ਇਹਦੇ ਨਾਲ ਆਪਾਂ ਨੂੰ ਫਾਇਦਾ ਦੋਸਤੋ ਇਹ ਹੁੰਦਾ ਗਾ, ਜੇਕਰ ਤੁਸੀਂ ਜੌਬ ਤੋਂ 20-25 ਹਜ਼ਾਰ ਰੁਪਏ ਲੈਂਦੇ ਹੋ ਤਾਂ ਤੁਸੀਂ 10-15 ਹਜ਼ਾਰ ਰੁਪਏ ਇੱਧਰੋਂ ਕਮਾਉਂਦੇ ਹੋ, ਤਾਂ 35-40 ਹਜ਼ਾਰ ਰੁਪਇਆ ਤੁਹਾਡਾ ਮਹੀਨੇ ਦਾ ਹੋ ਗਿਆ। ਉਹਦੇ ਨਾਲ ਤੁਹਾਡਾ ਵਧੀਆ ਸਰਕਲ ਜਿਹੜਾ ਚੱਲ ਸਕਦਾ ਗਾ, ਕਿਉਂਕਿ ਅੱਜ ਕੱਲ੍ਹ ਜੇ ਸੋਚੀਏ ਆਪਾਂ ਪ੍ਰਾਈਵੇਟ ਜੋਬਾਂ 'ਤੇ ਬਹੁਤ ਘੱਟ ਜਿਹੜੀ ਸੈਲਰੀ ਮਿਲਦੀ ਆ। ਸੋ ਇਹਦੇ ਨਾਲ ਨਾਲ ਆਪਾਂ ਜਿਹੜਾ ਪੋਲਟਰੀ ਫਾਰਮਿੰਗ ਦਾ ਜਿਹੜਾ ਕਿੱਤਾ ਉਹ ਕਰ ਸਕਦੇ ਹਾਂ। ਪਹਿਲੀ ਵਾਰ ਤੁਸੀਂ 50 ਜਾਨਵਰ ਰੱਖ ਸਕਦੇ ਹੋ, ਉਸ ਤੋਂ ਬਾਅਦ ਤੁਸੀਂ 100 ਜਾਨਵਰ ਰੱਖ ਸਕਦੇ ਹੋ, ਹੌਲੀ ਹੌਲੀ ਅੱਗੇ ਅੱਗੇ ਜਿਹੜਾ ਵਧਾ ਸਕਦੇ ਹੋਗੇ। ਜੇਕਰ ਤੁਸੀਂ ਜਾਨਵਰ ਵੱਡੇ ਕਰਕੇ ਵੇਚਣੇ ਆ, ਉਹ ਵੀ ਤੁਸੀਂ ਵੇਚ ਸਕਦੇ ਹੋਗੇ, ਉਹਦੀ ਵੀ ਨਹੀਂ ਕੋਈ ਦਿੱਕਤ, ਉਹ ਵੀ ਵਧੀਆ ਰੇਟ 'ਤੇ ਸੇਲ ਹੋ ਜਾਂਦੇ ਨੇ। ਤੁਸੀਂ ਬੱਚਾ ਲਿਆਓ, ਉਹਨਾਂ ਨੂੰ ਪਾਲ ਕੇ ਮੁਰਗੇ ਮੁਰਗੀਆਂ ਨੂੰ ਵੱਡਾ ਕਰਕੇ ਵੇਚ ਦਿਓ। ਜੇਕਰ ਤੁਸੀਂ ਆਂਡਾ ਸੇਲ ਕਰਨਾ ਚਾਹੁੰਦੇ ਹੋ ਤਾਂ ਆਂਡਾ ਵੀ ਜਿਹੜਾ ਵਧੀਆ ਰੇਟ 'ਤੇ ਉਹ ਸੇਲ ਹੋ ਜਾਂਦਾ ਗਾ।
ਕਿਉਂਕਿ ਦੋਸਤੋ, ਅੱਜ ਕੱਲ੍ਹ ਜਿਹੜੀ ਮਹਿੰਗਾਈ ਦਾ ਯੁੱਗ ਹੈਗਾ, ਹਰ ਇੱਕ ਬੰਦਾ ਚਾਹੁੰਦਾ ਗਾ ਕਿ ਸਾਨੂੰ ਜਿਹੜੀ ਇਨਕਮ ਹੋ ਰਹੀ ਆ, ਉਹਦੇ ਨਾਲ ਨਾਲ ਇੱਕ ਸਾਈਡ ਇਨਕਮ ਹੋਵੇ, ਜਿਹਦੇ ਨਾਲ ਆਪਣਾ ਜਿਹੜਾ ਗੁਜ਼ਾਰਾ ਵਧੀਆ ਚੱਲ ਸਕੇ। ਅੱਜ ਕੱਲ੍ਹ ਲੋੜਾਂ ਬਹੁਤ ਜ਼ਿਆਦਾ ਨੇ, ਇਸ ਲਈ ਜੇਕਰ ਆਪਾਂ ਕੁਝ ਐਕਸਟਰਾ ਜਿਹੜਾ ਕੰਮ ਕਰਾਂਗੇ ਤਾਂ ਹੀ ਜਿਹੜੀਆਂ ਆਪਣੀਆਂ ਉਹ ਲੋੜਾਂ ਪੂਰੀਆਂ ਹੋ ਸਕਦੀਆਂ ਨੇ। ਚਾਹੇ ਤੁਸੀਂ ਥੋੜ੍ਹੇ ਤੋਂ ਕੰਮ ਸਟਾਰਟ ਕਰੋ, ਪਰ ਕਰੋ, ਕਿਉਂਕਿ ਇਹ ਕੰਮ ਇੱਦਾਂ ਦਾ ਗਾ, ਇਹ ਕੰਮ 'ਚ ਕਦੇ ਵੀ ਘਾਟਾ ਨਹੀਂ ਪੈਂਦਾ ਹੈਗਾ, ਕਦੇ ਵੀ ਲੋਸ ਨਹੀਂ ਆਉਂਦਾ ਹੈਗਾ। ਇਹ ਕੰਮ 'ਚ ਆਪਾਂ ਨੂੰ ਜਿਹੜਾ ਹਮੇਸ਼ਾ ਉਹ ਪ੍ਰੋਫਿਟ ਹੀ ਹੁੰਦਾ ਗਾ। ਸੋ ਹੁਣ ਆਪਾਂ ਕਿਸਾਨੀ ਦੇ ਨਾਲ ਨਾਲ ਵੀ ਸਮਝਾਤਾ ਤੁਸੀਂ ਕਿਵੇਂ ਕਰ ਸਕਦੇ ਹੋ ਤੇ ਜੋਬ ਦੇ ਨਾਲ ਨਾਲ ਵੀ ਸਮਝਾਤਾ ਇਹ ਤੁਸੀਂ ਕਿਵੇਂ ਕਰ ਸਕਦੇ ਹੋ। ਸੋ ਆਪਾਂ ਨੂੰ ਥੋੜ੍ਹੀ ਜਿਹੀ ਮਿਹਨਤ ਜ਼ਰੂਰ ਕਰਨੀ ਪਊਗੀ, ਪਰ ਇਹ 'ਚ ਆਪਾਂ ਸਫਲ ਹੋ ਸਕਦੇ ਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਸੋ ਦੋਸਤੋ, ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤੇ ਤੁਸੀਂ ਇਹ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਹੜੇ ਏਰੀਏ 'ਚੋਂ ਦੇਖ ਰਹੇ ਹੋਵੋਗੇ, ਕਿਹੜਾ ਪਿੰਡ ਜਾਂ ਕਿਹੜਾ ਸ਼ਹਿਰ, ਕਿਹੜਾ ਜ਼ਿਲ੍ਹਾ ਗਾ। ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਅਸੀਂ ਕਿੱਥੋਂ ਦੇਖ ਰਹੇ ਹਾਂ। ਦੂਸਰੀ ਗੱਲ ਦੋਸਤੋ, ਆਪਾਂ ਇੱਕ WhatsApp 'ਤੇ ਗਰੁੱਪ ਬਣਾਇਆ ਹੋਇਆ ਹੈਗਾ WhatsApp 'ਤੇ, ਉਹਦੇ ਵਿੱਚ ਸਾਰੇ ਐਕਸਪਰਟ ਵੀਰ ਜਿਹੜੇ ਸ਼ਾਮਲ ਨੇ ਗਰੁੱਪ 'ਚ, ਉਹ 'ਚ ਆਪਾਂ ਇੱਕ ਦੂਜੇ ਵੀਰਾਂ ਨੂੰ ਜਾਣਕਾਰੀ ਦਿੰਦੇ ਹੈਗੇ ਕਿ ਜਾਨਵਰਾਂ ਪ੍ਰਤੀ। ਸੋ ਜੇਕਰ ਕਿਸੇ ਵੀ ਵੀਰ ਨੇ ਉਸ ਗਰੁੱਪ 'ਚ ਐਡ ਹੋਣਾ ਹੋਵੇ ਤਾਂ ਤੁਸੀਂ ਕਮੈਂਟ ਬਾਕਸ 'ਚ ਆਪਣਾ WhatsApp number ਤੇ ਨਾਮ ਕਮੈਂਟ ਕਰ ਸਕਦੇ ਹੋ, ਆਪਾਂ ਤੁਹਾਨੂੰ ਉਹ ਗਰੁੱਪ 'ਚ ਐਡ ਕਰ ਦੇਵਾਂਗੇ, ਕਿਉਂਕਿ ਉਹ 'ਚ ਸਾਰੇ ਵੀਰ ਜਾਣਕਾਰੀ ਰੱਖਦੇ ਨੇ, ਉਹ ਸਾਰੇ ਵੀਰ ਐਡ ਨੇਗੇ। ਸੋ ਜਿਹੜੇ ਵੀਰ ਨੇ ਐਡ ਹੋਣਾ, ਤੁਸੀਂ ਗਰੁੱਪ 'ਚ ਵੀ ਐਡ ਹੋ ਸਕਦੇ ਹੋਗੇ। ਸੋ ਜੇ ਵੀਡੀਓ ਵਧੀਆ ਲੱਗੀ, ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।